ਸਾਨੂੰ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ
ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਪੂਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮਖੂ ਵਿੱਚ ਪਹੁੰਚੀ ਆ, ਜੋ ਪਿਛਲੇ ਦਿਨਾਂ ਦੇ ਵਿੱਚ YouTube ਤੇ, Instagram ਤੇ, Facebook ਤੇ ਇੱਕ Song, ਮਸੀਹ Song ਜਿਹੜਾ ਬਹੁਤ ਵਾਇਰਲ ਹੋ ਰਿਹਾ ਸੀ ਵੀ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਉਹ ਸਾਡੇ ਆਸਾ ਗਿੱਲ ਜੀ, ਸਾਡੇ ਭਰਾ ਜਿਨ੍ਹਾਂ ਨੇ ਉਹ Song ਗਾਇਆ ਵਾ, ਅਸੀਂ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਔਰ ਪੂਰੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਨੂੰ ਸਨਮਾਨਿਤ ਕਰਨ ਆਏ ਆ। ਇਹ ਸਾਡੀ ਮਸੀਹ ਕੌਮ ਦੀ ਸ਼ਾਨ ਆ। Global Christian action committee ankurnarulaministries ਇਹਨਾਂ ਦੇ ਨਾਲ ਖੜੀ ਆ ਔਰ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕਰਨ ਇੱਥੇ ਆਏ ਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਾਨੂੰ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਕਿਰਾਇਆਂ ਤੇ ਅਸੀਂ ਰਹਿੰਦੇ ਸਾਂ, ਕਿਰਾਇਆਂ ਤੇ ਅਸੀਂ ਰਹਿੰਦੇ ਸਾਂ, ਅਸੀਂ ਮਾਰ ਬੜੀ ਉਦੋਂ ਖਾਂਦੇ ਸਾਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਵੇਖਦਾ ਗੱਡੀ ਤੇ ਕਿਰਪਾ ਹੀ ਕਿਰਪਾ ਕਰਦੀ ਏ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਕਰਤੀ ਏ। ਕਿਰਪਾ ਯਿਸੂ ਦੀ ਲੱਤਾਂ ਗੱਡੀ ਤੇ ਕਿਰਪਾ ਕਿਰਪਾ ਕਰਤੀ ਏ। ਹਾਲੇਲੂਇਆ ਦੇ ਨਾਰੇ ਲਾਉਂਦੇ, ਹਾਲੇਲੂਇਆ ਦੇ ਨਾਰੇ ਲਾਉਂਦੇ, ਰੋਡ ਤੇ ਜਦੋਂ ਚਲਾਉਣੇ ਆ। ਸਾਨੂੰ ਗੱਡੀ ਦਿੱਤੀ, ਹਾਏ ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਵੀਰੂ ਬਿੱਲ ਵੀ ਕਹਿੰਦਾ ਯਿਸੂ ਨੇ ਸਾਡੀ ਟੌਰ ਬਣਾਈ ਏ, ਦਿੱਤੀ ਵਾਲੀਆ ਆਸਾ ਕਰਦਾ ਯਿਸੂ ਦੀ ਵਡਿਆਈ ਏ। ਵੀਰੂ ਬਿੱਲ ਵੀ ਕਹਿੰਦਾ ਯਿਸੂ ਨੇ ਸਾਡੀ ਟੌਰ ਬਣਾਈ ਏ, ਦਿੱਤੀ ਵਾਲੀਆ ਆਸਾ ਕਰਦਾ ਯਿਸੂ ਦੀ ਵਡਿਆਈ ਏ। ਹੁਣੇ ਮੌਜਾਂ ਮੌਜਾਂ ਲੱਗ ਗਈਆਂ, ਮੌਜਾਂ ਮੌਜਾਂ ਲੱਗ ਗਈਆਂ, ਤਾਈਓ ਸੰਗਤ ਲੈ ਕੇ ਆਉਣੇ ਆ। ਸਾਨੂੰ ਗੱਡੀ ਦਿੱਤੀ, ਹਾਏ ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਸਾਨੂੰ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਕਿਰਾਇਆਂ ਤੇ ਅਸੀਂ ਰਹਿੰਦੇ ਸਾਂ, ਕਿਰਾਇਆਂ ਤੇ ਅਸੀਂ ਰਹਿੰਦੇ ਸਾਂ, ਅਸੀਂ ਮਾਲ।
ਬੜੀ ਉਦੋਂ ਕਰਦੇ ਸਾਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਲਿਖਤਾ ਗੱਡੀ ਤੇ ਕਿਰਪਾ ਹੀ ਕਿਰਪਾ ਕਰਦੀ ਏ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਲਿਖਤਾ ਗੱਡੀ ਤੇ ਕਿਰਪਾ ਕਿਰਪਾ ਕਰਦੀ ਏ। ਹਾਲੇਲੂਇਆ ਦੇ ਨਾਰੇ ਲਾਉਣੇ, ਹਾਲੇਲੂਇਆ ਦੇ ਨਾਰੇ ਲਾਉਣੇ, ਜਦੋਂ ਚਲਾਉਣੇ ਆ। ਸਾਨੂੰ ਗੱਡੀ ਦਿੱਤੀ, ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਵੀਰੂ ਗਿੱਲ ਵੀ ਕਹਿੰਦਾ ਯਿਸੂ ਨੇ ਸਾਡੀ ਟੌਰ ਬਣਾਈ ਏ। ਦਿੱਤੀ ਵਾਲੀਆ ਆਸਾ ਕਰਦਾ ਯਿਸੂ ਦੀ ਵਡਿਆਈ ਏ। ਵੀਰੂ ਗਿੱਲ ਵੀ ਕਹਿੰਦਾ ਯਿਸੂ ਨੇ ਸਾਡੀ ਟੌਰ ਬਣਾਈ ਏ। ਦਿੱਤੀ ਵਾਲੀਆ ਆਸਾ ਕਰਦਾ ਯਿਸੂ ਦੀ ਵਡਿਆਈ ਏ। ਹੁਣ ਮੌਜਾਂ ਮੌਜਾਂ ਲੱਗ ਗਈਆਂ, ਮੌਜਾਂ ਮੌਜਾਂ ਲੱਗ ਗਈਆਂ, ਤਾਂਹੀਓ ਸੰਗਤ ਲੈ ਕੇ ਆਉਣੇ ਆ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ।
ਹਾਲੇਲੂਇਆ, ਹਾਲੇਲੂਇਆ।
Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੁਸੀਂ ਫੁੱਲ ਵੀਡੀਓ ਨੂੰ ਦੇਖਿਆ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਗੋਡ ਬਲੈਸ you. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਪਰਮੇਸ਼ਰ 'ਚ ਅੜੇ ਰਹੋ, ਪਰਮੇਸ਼ਰ ਦੀ ਇਹ ਵੱਡੀ ਮਹਿਮਾ ਕਰਦੇ ਰਹੋ ਔਰ ਪਰਮੇਸ਼ਰ ਦੇ ਨਾਮ ਨੂੰ ਜੋ ਕਿ ਵਡਿਆਈ ਦਿੰਦੇ ਰਹੋ। God bless you.